ਸਭ ਤੋਂ ਪਹਿਲਾਂ ਆਪ ਸਭ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅੱਜ ਬਾਘਾ ਪੁਰਾਣਾ ਦੇ ਵਾਰਡ ਨੰਬਰ 1 ਦੇ ਵਿੱਚ ਖੜੇ ਆ, ਜਿੱਥੇ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਹਿਜ ਪਾਠਾਂ ਦੇ ਭੋਗ ਪਾਏ ਗਏ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀ ਸ਼ਮੂਲੀਅਤ ਕੀਤੀ। ਤਾਂ ਮੁੱਖ ਪ੍ਰਬੰਧਕ ਅਸ਼ੋਕ ਕੁਮਾਰ ਢੰਡੇ ਜੀ ਸਾਡੇ ਨਾਲ ਨੇ। ਇਹਨਾਂ ਵੱਲੋਂ ਜਿਹੜੇ ਇੱਥੋਂ ਦੇ ਜਿਹੜੇ ਪ੍ਰਬੰਧ ਕੀਤੇ ਗਏ, ਵੱਡੀ ਗਿਣਤੀ 'ਚ ਸੰਗਤਾਂ ਨੂੰ ਸੱਦਾ ਪੱਤਰ ਵੀ ਦਿੱਤਾ ਗਿਆ ਤੇ ਪੰਜਾਬ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਪਰ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਅਸੀਂ ਗੱਲਬਾਤ ਕਰਦੇ ਹਾਂ ਅਸ਼ੋਕ ਕੁਮਾਰ ਢੰਡੇ ਜੀ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ ਇਸ ਪ੍ਰੋਗਰਾਮ ਬਾਰੇ। ਢੰਡੇ ਸਾਹਿਬ, ਜਿਹੜਾ ਅੱਜ ਦਾ ਪ੍ਰੋਗਰਾਮ ਮਨਾਇਆ ਗਿਆ, ਜਨਮ ਦਿਹਾੜਾ ਮਨਾਇਆ ਗਿਆ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਵੀ ਜਿਹੜੀ ਸ਼ਮੂਲੀਅਤ ਕੀਤੀ ਆ ਤੇ ਸਹਿਜ ਪਾਠਾਂ ਦੇ ਭੋਗ ਪਾਏ, ਕਦੋਂ ਤੋਂ ਜਿਹੜੇ ਆਰੰਭ ਹੋਏ ਸੀ ਪਾਠ?
ਪਹਿਲਾਂ ਤਾਂ ਮੇਰੇ ਵੱਲੋਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਬਾਘਾ ਪੁਰਾਣਾ ਵਿਖੇ ਗੁਰੂ ਰਵਿਦਾਸ ਨਗਰ ਵਾਰਡ ਨੰਬਰ 1 ਵਿੱਚ ਪਿਛਲੇ ਦਿਨਾਂ ਤੋਂ ਸ੍ਰੀ ਸਹਿਜ ਪਾਠ ਸਾਹਿਬ ਆਰੰਭ ਸਨ ਜੀ। ਅੱਜ ਉਹਨਾਂ ਦੇ ਭੋਗ ਪਾਏ ਗਏ ਜੀ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਸਹਿਜ ਪਾਠ ਆਰੰਭ ਕਰਾਏ ਗਏ ਸਨ ਜੀ ਔਰ ਬੱਚਿਆਂ ਦੀਆਂ ਐਕਟੀਵਿਟੀਆਂ, ਗੇਮਾਂ ਵੀ ਕਰਵਾਈਆਂ ਗਈਆਂ, ਜਿਸ ਵਿੱਚ ਪੇਂਟਿੰਗ ਮੁਕਾਬਲੇ ਵੀ ਹੋਏ, ਲੌਂਗ ਜੰਪ ਵੀ ਕਰਾਏ ਗਏ ਅਤੇ ਬੱਚਿਆਂ ਨੂੰ ਦੌੜਾਂ ਵੀ ਕਰਾਈਆਂ ਗਈਆਂ, ਜਿਸ ਵਿੱਚ ਬੱਚਿਆਂ ਨੇ ਬਹੁਤ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ।
ਜਿਹੜਾ ਇਹ ਤੁਸੀਂ ਅੱਜ ਦਾ ਪ੍ਰੋਗਰਾਮ ਮਨਾਇਆ, ਸਾਲਾਨਾ ਪ੍ਰੋਗਰਾਮ ਆ, ਹਰੇਕ ਸਾਲ ਮਨਾਇਆ ਜਾਂਦਾ ਜੀ?
ਇਹ ਤਕਰੀਬਨ ਤਕਰੀਬਨ ਜੀ ਸਾਡੇ ਬਜ਼ੁਰਗਾਂ ਤੋਂ ਲੈ ਕੇ ਸਾਡੀ ਤੀਜੀ ਪੀੜ੍ਹੀ ਆ ਗਈ ਹੈ ਜੀ। ਸਤਿਗੁਰੂ ਰਵਿਦਾਸ ਦਾ ਮਹਾਰਾਜ ਜੀ ਦਾ ਜਦੋਂ ਦੇ ਅਸੀਂ ਇੱਥੇ ਜਨਮ ਲਿਆ, ਸਾਡੀ ਤੀਜੀ ਪੀੜ੍ਹੀ ਆ ਗਈ ਹੈ ਜੀ। ਉਦੋਂ ਤੋਂ ਹੀ ਇਹ ਪਰੰਪਰਾ ਇਸੇ ਤਰ੍ਹਾਂ ਹੀ ਚੱਲੀ ਆ ਰਹੀ ਹੈ ਜੀ, ਇਸੇ ਤਰ੍ਹਾਂ ਹੀ ਅੱਗੇ ਚੱਲਦੀ ਰਹੇ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਨਾਲ ਜੀ।
ਜਿਸ ਤਰ੍ਹਾਂ ਜਿਹੜਾ ਖੇਡਾਂ ਵੀ ਕਰਵਾਈਆਂ ਗਈਆਂ, ਖੇਡਾਂ ਨੂੰ ਇਸ ਦੇ ਨਾਲ ਜੋੜਿਆ ਗਿਆ, ਇਸ ਸਾਲ ਜਾਂ ਪਿਛਲੇ ਸਾਲ ਤੋਂ ਚੱਲ ਰਹੀਆਂ ਕਿ ਇਹ ਵੀ ਲਗਾਤਾਰ ਨਾਲ ਹੀ ਚੱਲ ਰਹੀਆਂ?
ਤਕਰੀਬਨ 3 ਸਾਲ ਤੋਂ ਮੇਰੇ NRI ਵੀਰ ਮੇਰੇ ਨਾਲ ਜੁੜੇ ਹੋਏ ਨੇ ਜੀ। ਉਹਨਾਂ ਨੇ ਉਪਰਾਲਾ ਬਹੁਤ ਵਧੀਆ ਕੀਤਾ। ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਖੇਡਾਂ ਕਰਾਇਆ ਕਰਨੀਆਂ ਹਰ ਸਾਲ, ਤੇ ਅਸੀਂ ਉਹਨਾਂ ਦੇ ਉਪਰਾਲੇ ਸਦਕਾ, NRI ਵੀਰਾਂ ਦੇ ਉਪਰਾਲੇ ਦੇ ਸਦਕਾ ਅਸੀਂ ਹਰ ਸਾਲ ਖੇਡਾਂ ਕਰਾਉਂਦੇ ਹਾਂ, ਤਾਂ ਕਿ ਸਾਡੇ ਬੱਚਿਆਂ ਦੇ ਵਿੱਚ ਹੋਰ ਉਤਸ਼ਾਹਤ ਹੋਣ, ਬੱਚੇ ਪੜ੍ਹ ਲਿਖ ਕੇ ਅੱਗੇ ਵਧਣ, ਤਾਂ ਜੋ ਬੱਚਿਆਂ ਨੂੰ ਨਸ਼ਿਆਂ ਤੋਂ ਵੀ ਦੂਰ ਰੱਖਿਆ ਜਾ ਸਕੇ।
ਇੱਕ ਜਿਹੜਾ ਸੱਚਖੰਡ ਬੱਲਾਂ ਵੱਲੋਂ ਅੱਜ ਜਿਹੜੇ ਗੁਟਕਾ ਸਾਹਿਬ ਜਿਹੜੇ ਦਿੱਤੇ ਗਏ ਬੱਚਿਆਂ ਨੂੰ, ਉਹ ਸਪੈਸ਼ਲ ਤੌਰ ਤੇ ਬੱਚਿਆਂ ਲਈ ਆਏ ਸਨ?
ਹਾਂਜੀ, ਨਹੀਂ, ਉਹ ਸਾਰੀ ਸੰਗਤ ਲਈ ਆਏ ਸਨ ਜੀ। ਡੇਰਾ ਸੱਚਖੰਡ ਬੱਲਾਂ ਸਾਹਿਬ ਵੱਲੋਂ ਇਹ ਸਾਨੂੰ ਆਸ਼ੀਰਵਾਦ ਦਿੱਤਾ ਗਿਆ ਸੀਗਾ ਜੀ ਪਿਛਲੇ ਦਿਨਾਂ ਦੇ ਵਿੱਚ। ਸੋ ਅਸੀਂ ਅੱਜ ਉਹ ਗੁਰਪੁਰਬ ਵਾਲੇ ਦਿਨ ਸਾਰੇ ਬੱਚਿਆਂ ਨੂੰ ਸੁੱਖ ਸਾਗਰ ਦੀ ਸੇਵਾ ਕੀਤੀ ਹੈ ਜੀ, ਤਾਂ ਜੋ ਬੱਚੇ ਧਾਰਮਿਕ ਨਾਲ ਨਾਲ ਧਾਰਮਿਕ ਵੀ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ।
ਜੀ ਬਿਲਕੁਲ ਜੀ, ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਰਹੇ, ਉਹਨਾਂ ਲਈ ਵੱਖਰੇ ਵੱਖਰੇ ਜਿਹੜੇ ਉਪਰਾਲੇ ਕੀਤੇ ਜਾਂਦੇ ਹਨ ਤੇ ਅੱਜ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ, ਉਸ ਦੇ ਸੰਬੰਧ ਵਿੱਚ ਵੀ ਅੱਜ ਬੱਚਿਆਂ ਵੱਲੋਂ ਵੀ ਬਹੁਤ ਵਧੀਆ ਇੱਥੇ ਯੋਗਦਾਨ ਜਿਹੜਾ ਪਾਇਆ ਗਿਆ। ਉਹਨਾਂ ਵੱਲੋਂ ਜਿਹੜਾ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਬਾਰੇ ਵੀ ਦੱਸਿਆ ਗਿਆ ਤੇ ਸਾਡੇ ਨਾਲ ਪਿਰਥੀ ਸਿੰਘ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਵੀ ਇੱਥੇ ਪਹੁੰਚੇ ਨੇ। ਪਿਰਥੀ ਸਿੰਘ ਜੀ, ਤੁਸੀਂ ਵੀ ਬਾਈ ਜੀ ਇੱਥੇ ਪਹੁੰਚੇ ਹੋ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੇ ਪ੍ਰੋਗਰਾਮ ਦੇ ਉੱਪਰ, ਕੀ ਕਹਿਣਾ ਚਾਹੋਗੇ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਅੱਜ ਸਾਰੇ ਦੇਸ਼ ਵਾਸੀਆਂ ਨੂੰ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਤੇ ਦੂਜਾ ਉਚੇਚੇ ਤੌਰ ਤੇ ਵਾਰਡ ਨੰਬਰ 1 ਦੇ ਸਾਡੇ ਅਸ਼ੋਕ ਕੁਮਾਰ ਜੀ ਅਤੇ ਉਹਨਾਂ ਦੀ ਪੂਰੀ ਟੀਮ ਤੇ ਗੁਰੂ ਰਵਿਦਾਸ ਨਗਰ ਜੀ ਵੱਲੋਂ ਜਿਹੜਾ ਹਰ ਸਾਲ ਇਹ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਸਮਾਗਮ ਕੀਤਾ ਜਾਂਦਾ ਹੈ, ਤਾਂ ਮੈਂ ਸਮਝਦਾ ਇਹਨਾਂ ਦਾ ਬਹੁਤ ਧੰਨਵਾਦ ਆ ਸਮੁੱਚੇ ਨਗਰ ਦਾ, ਅਸ਼ੋਕ ਜੀ ਦਾ, ਇਹਨਾਂ ਦੀ ਪੂਰੀ ਟੀਮ ਦਾ, ਜਿਹੜਾ ਕਿ ਗੁਰੂ ਨਾਲ, ਗੁਰੂ ਸਾਹਿਬ ਜੀ ਦਾ ਵਾਕ ਹੈ, "ਹਰ ਸੋ ਹੀਰਾ ਛਾੜ ਕਰ ਕਰੇ ਆਨ ਕੀ ਆਸ, ਤੋ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ।" ਉਹ ਗੁਰੂ ਰਵਿਦਾਸ ਜੀ ਦੇ ਹੁਕਮ ਨੂੰ ਮੰਨਦੇ ਹੋਏ ਇਹ ਹਰ ਸਾਲ ਪਰਿਵਾਰਾਂ ਨੂੰ ਗੁਰੂ ਨਾਲ ਜੋੜ ਕੇ, ਮੈਂ ਸਮਝਦਾ ਇਹ ਬਹੁਤ ਵੱਡਾ ਲੋਕਾਂ ਵਾਸਤੇ, ਸਾਡੇ ਵਰਗੇ ਨਿਮਾਣਿਆਂ ਵਾਸਤੇ ਬਹੁਤ ਵੱਡਾ ਦਿਨ ਆ। ਅੱਜ ਦੇ ਦਿਨ ਸਾਰੇ ਨਗਰ ਨੂੰ ਇਕੱਠਾ ਕਰਕੇ ਇਹ ਗੁਰੂ ਮਹਾਰਾਜ ਦੇ ਨਤਮਸਤਕ ਹੋਣ ਲਈ ਇਕੱਠਾ ਕਰਦੇ ਆ। ਤਾਂ ਮੈਂ ਇਹਨਾਂ ਸਮੁੱਚੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ, ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਅਸ਼ੋਕ ਜੀ ਨੂੰ, ਸਮੁੱਚੇ ਨਗਰ ਨੂੰ, ਇਹਨਾਂ ਦੀ ਪੂਰੀ ਟੀਮ ਨੂੰ ਪਰਮਾਤਮਾ ਕਿਰਪਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਇਸੇ ਤਰੀਕਾ ਗੁਰੂ ਰਵਿਦਾਸ ਜੀ ਦੇ ਸਮਾਗਮ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣ।
ਜੀ ਬਿਲਕੁਲ ਜੀ, ਉਹਨਾਂ ਨੂੰ ਜਿਹੜਾ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ ਤੇ ਅਰਦਾਸ ਬੇਨਤੀ ਵੀ ਕੀਤੀ ਗਈ, ਕਿਉਂਕਿ ਇਹ ਹਰੇਕ ਸਾਲ ਜਿਹੜਾ ਇਹ ਇੱਥੇ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਂਦੇ ਨੇ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਨੇ। ਤੇ ਇੰਦਰਜੀਤ ਸਿੰਘ ਸੀਵੀਆ ਵੀ ਸਾਡੇ ਨਾਲ ਨੇ, ਗੁਰੂ ਰਵਿਦਾਸ ਟਾਈਗਰ ਫੋਰਸ ਦੇ ਜਿਹੜੇ ਆਗੂ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੀਵੀਆ ਸਾਹਿਬ, ਤੁਸੀਂ ਵੀ ਇਸ ਜਿਹੜੇ ਪ੍ਰੋਗਰਾਮ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਜੋ ਪੰਜਾਬ 'ਚ ਰਹਿੰਦੇ ਮੇਰੇ ਵਾਸੀਆਂ ਨੂੰ, ਸਾਰਿਆਂ ਨੂੰ ਵਧਾਈਆਂ ਦਿੰਦਾ। ਅਤੇ ਮੈਂ ਕਹਿੰਦਾ ਵੀ ਇੱਦਾਂ ਦੇ ਜਿਹੜੇ ਪ੍ਰੋਗਰਾਮ ਜਿੱਦਾਂ 1 ਨੰਬਰ ਵਾਰਡ ਦੇ ਵਿੱਚ ਸਾਡੇ ਪ੍ਰਧਾਨ ਜੀ ਅਸ਼ੋਕ ਜੀ ਨੇ ਕਰਵਾਏ ਆ, ਸਾਰਿਆਂ ਨੂੰ ਤਕਰੀਬਨ ਕਰਾਉਣੇ ਚਾਹੀਦੇ। ਜਿੱਦਾਂ ਨੇ ਇਹ ਪ੍ਰੋਗਰਾਮ ਦੇ ਨਾਲ ਖੇਡਾਂ ਨੂੰ ਜੋੜਿਆ, ਖੇਡਾਂ ਬੱਚਿਆਂ ਦੇ ਵਿੱਚ ਇੱਕ ਨਵੀਂ ਚਿੰਗਾਰੀ ਪੈਦਾ ਕੀਤੀ ਆ ਖੇਡਾਂ ਨੂੰ ਲੈ ਕੇ, ਤਾਂ ਜੋ ਬੱਚੇ ਇੱਕ ਦੂਸਰੇ ਪਾਸੋਂ ਦਾ ਮੋੜ ਲੈ ਸਕਣ, ਧਾਰਮਿਕ ਅਤੇ ਆਪਦੇ ਸਰੀਰਕ ਪੱਖ ਨੂੰ ਮਜ਼ਬੂਤ ਕਰ ਸਕਣ। ਅਤੇ ਮੈਂ ਸਾਰੇ ਨਗਰ ਨਿਵਾਸੀਆਂ ਦਾ, ਅਸ਼ੋਕ ਜੀ ਦਾ ਅਤੇ ਸਾਡੀ ਸਮੁੱਚੀ ਟੀਮ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਜੀ ਬਿਲਕੁਲ ਜੀ, ਇਹਨਾਂ ਦਾ ਵੀ ਜਿਹੜਾ ਧੰਨਵਾਦ ਕੀਤਾ ਸਮੁੱਚੀ ਟੀਮ ਦਾ। ਤੇ ਅਮਨ ਕੋਰੀ ਵੀ ਜਿਹੜੇ ਇਸ ਟੀਮ ਦੇ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੋਰੀ ਸਾਹਿਬ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ?
ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੇ ਆਪਣੀ ਬਾਣੀ ਅਤੇ ਜੀਵਨ ਦੇ ਰਾਹੀਂ ਸਾਨੂੰ ਜਿਹੜਾ ਹੈਗਾ ਵਾ ਇਕਜੁੱਟਤਾ, ਸਮਾਜ ਦੇ ਵਿੱਚ ਇਕਜੁੱਟਤਾ ਨਾਲ ਰਹਿਣ ਦਾ, ਪਿਆਰ, ਸਦਭਾਵਨਾ ਅਤੇ ਸੱਚਾਈ ਦੇ ਨਾਲ ਜਿਹੜਾ ਹੈਗਾ ਵਾ ਰਹਿਣ ਦੇ ਉਪਦੇਸ਼ ਦਿੱਤੇ ਹੈਗੇ ਆ। ਔਰ ਉਹਨਾਂ ਦੇ ਜਿਹੜੇ ਇਹ ਉਪਦੇਸ਼ ਹੈਗੇ ਆ, ਅੱਜ ਵੀ ਸਾਨੂੰ ਜਿਹੜਾ ਹੈਗਾ ਵਾ ਉਹ ਮਾਰਗਦਰਸ਼ਨ ਕਰ ਰਹੇ ਹੈਗੇ ਸਾਡੇ ਸਮਾਜ ਨੂੰ, ਔਰ ਸਾਡੇ ਲਈ ਅੱਜ ਵੀ ਜਿਹੜਾ ਹੈਗਾ ਵਾ ਬਹੁਤ ਵੱਡਾ ਜਿਹੜਾ ਹੈਗਾ ਵਾ ਉਹ ਸਹਿਯੋਗ ਦੇ ਰਹੇ ਹੈਗੇ ਸਾਡੀ ਆਪ ਦੀ ਜਿਹੜੀ ਹੈਗੀ ਜੀਵਨ ਸ਼ੈਲੀ ਜਿਉਣ ਦੇ ਵਿੱਚ। ਤਾਂ ਅੱਜ ਜਿਹੜਾ ਹੈਗਾ ਬਹੁਤ ਵੱਡਾ ਦਿਨ ਹੈਗਾ ਵਾ ਸਾਰੀ ਦੁਨੀਆ ਔਰ ਸਾਰੀ ਮਾਨਵਤਾ ਦੇ ਲਈ। ਸੋ ਅੱਜ ਦੇ ਇਸ ਪਾਵਨ ਦਿਹਾੜੇ ਦੇ ਉੱਪਰ ਸਾਰੀ ਮਾਨਵਤਾ ਨੂੰ, ਸਾਰੇ ਲੋਕਾਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਸਮੁੱਚੀ ਟੀਮ ਨੂੰ ਮੇਰੇ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਪਾਵਨ ਪ੍ਰਕਾਸ਼ ਦਿਹਾੜੇ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ।
ਇਹ ਸਨ ਇਹ ਪੂਰੀ ਟੀਮ ਜਿਹੜੀ ਇੱਥੇ ਜਿਹੜੀ ਖੜੀ ਹੈ, ਗੁਰੂ ਰਵਿਦਾਸ ਟਾਈਗਰ ਫੋਰਸ ਦੀ ਟੀਮ ਵੀ ਖੜੀ ਹੈ ਤੇ ਜਿਹੜੇ ਪ੍ਰਬੰਧਕ ਸੀ ਜਿਨ੍ਹਾਂ ਵੱਲੋਂ ਇਸ ਪ੍ਰੋਗਰਾਮ ਦਾ ਪ੍ਰਬੰਧ ਕੀਤਾ, ਉਹਨਾਂ ਵੱਲੋਂ ਵੀ ਜਿਹੜੀ ਸਾਰੀ ਜਾਣਕਾਰੀ ਦਿੱਤੀ ਗਈ। ਤੇ ਇੱਕ ਵਾਰ ਫਿਰ ਤੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਉਮੀਦ ਕਰਦੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਧੰਨਵਾਦ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਜੀ।